ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਸਾਰੇ ਛੋਟੇ ਵੱਡੇ ਭੈਣ ਵੀਰ, ਮਾਤਾਵਾਂ ਆਪਣੀਆਂ, ਸਾਡੇ ਛੋਟੇ ਬੱਚੇ ਵੀਰ, ਛੋਟੇ ਬਾਪੂ ਜੀ, ਸਾਰਿਆਂ ਨੂੰ ਬੇਨਤੀ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ ਜੀ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਆਪਣੇ ਕਮਿਊਨਿਟੀ ਨੂੰ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਇਹ ਮੈਂ ਖੁਦ ਲਈ ਨਹੀਂ ਕਹਿ ਰਿਹਾ, ਜੇ ਕਿਸੇ ਦੀ ਗੱਲ ਵਧੀਆ ਲੱਗੂ ਜਾਂ ਮੇਰੀ ਗੱਲ ਵੀ ਤੁਹਾਨੂੰ ਵਧੀਆ ਲੱਗੇ ਫਿਰ ਕਰਿਓ, ਪਰ ਆਪਾਂ ਨੂੰ ਇੱਕ ਇਨਸਾਨੀਅਤ ਨਾਤੇ ਸਾਡੇ ਗੁਰੂਆਂ ਪੀਰਾਂ ਨੇ ਜੋ ਵੀ ਸਾਨੂੰ ਸਿਧਾਂਤ ਦਿੱਤਾ ਹੋਇਆ ਵੀ ਇਨਸਾਨੀਅਤ ਲਈ ਖੜ੍ਹਨਾ ਵਾ, ਉਹਦੇ ਲਈ ਹੀ ਸਾਨੂੰ ਖੜ੍ਹਨਾ ਚਾਹੀਦਾ। ਗਰੀਬ ਜਰਵਾਣੇ ਦੀ ਮਦਦ ਕਰਨੀ ਚਾਹੀਦੀ ਹੈ। ਐਵੇਂ ਥਾਂ ਥਾਂ 'ਤੇ ਲੰਗਰ ਲਾਉਣ ਭਈਆਂ ਨੂੰ ਲਿਜਾਉਣ ਦਾ ਕੋਈ ਫਾਇਦਾ ਨਹੀਂ। ਸਭ ਤੋਂ ਪਹਿਲਾਂ ਆਪਣੀ ਕਮਿਊਨਿਟੀ ਨੂੰ ਜ਼ਰੂਰ ਪੁੱਛੋ, ਉਹਨਾਂ ਦੇ ਹਾਲ ਚਾਲ ਪੁੱਛੋ, ਕੀ ਚੱਕਰ ਆ, ਕੀ ਔਖੇ ਤਾਂ ਨਹੀਂ ਕੋਈ ਗਰੀਬ। ਆਪਾਂ ਨੂੰ ਪਤਾ ਲੱਗ ਹੀ ਜਾਂਦਾ, ਆਸ ਪਾਸ ਕੋਈ ਨਾ ਕੋਈ ਹੁੰਦਾ ਹੀ ਆ ਪਰਿਵਾਰ ਇੱਦਾਂ ਦੇ, ਉਹਨਾਂ ਦੀ ਮਦਦ ਕੀਤੀ ਜਾਵੇ ਜੋ ਵਿਚਾਰੇ ਕਰ ਸਕਦੇ ਨੇ। ਬਾਈ ਆਪਣੇ ਭੈਣ ਭਰਾ ਜਿਨ੍ਹਾਂ ਕੋਲ ਪੈਸਾ ਰੱਬ ਨੇ ਦਿੱਤਾ ਹੋਏ ਨੇ, ਗੁਰੂਆਂ ਨੇ ਬਹੁਤ ਬਥੇਰੀਆਂ ਦਾਤਾਂ ਬਖਸ਼ੀਆਂ ਹੋਈਆਂ, ਸਾਰੇ ਮੇਰੇ ਵਰਗੇ ਮਲੰਗ ਨਹੀਂ ਹੁੰਦੇ। ਬਾਕੀ ਮੈਂ ਜਿਹੜੀ ਤੁਹਾਨੂੰ ਅੱਜ ਗੱਲ ਦੱਸਣ ਲੱਗਿਆ ਵਾਂ, ਜਿਹੜਾ ਇਹਨਾਂ ਨੇ ਜਹਾਜ਼ ਕਰੈਸ਼ ਹੋਇਆ ਸੀਗਾ ਆਪਣਾ ਆਪਣੇ ਗੁਜਰਾਤ ਦੇ ਵਿੱਚ, ਜਿਹੜੇ ਸਾਰੇ ਦੇਖ ਕੇ ਜਦੀ ਮਰ ਗਏ ਸੀ, ਪਤਾ ਨਹੀਂ ਕਿੰਨੇ ਸੈਕਿੰਡ ਦੇ ਵਿੱਚ, 1 ਮਿੰਟ ਦੇ ਵਿੱਚ ਵਿੱਚ ਹੀ ਕਹਿੰਦੇ ਖਤਮ ਹੋ ਗਿਆ ਸੀ ਉਹ, ਅੱਗ ਲੱਗ ਕੇ ਖਤਮ ਹੋ ਗਿਆ ਸਾਰਾ। ਉਹ ਹੁਣ ਇਹ ਕਹਿੰਦੇ ਵੀ ਪਾਇਲਟ ਦੀ ਗਲਤੀ ਸੀ, ਚਲੋ ਉਹ ਤਾਂ ਛੱਡੋ ਪਰੇ। ਇੱਕ ਗੱਲ ਹੋਰ ਆ ਜਿਹੜੀ ਮੈਂ ਤੁਹਾਨੂੰ ਦੱਸਦਾ ਵੀ ਉਹਦੇ ਵਿੱਚ ਜਿਹੜੀਆਂ ਬੋਡੀ ਸੀਗੇ ਨਾ, ਮਤਲਬ ਅਵਸ਼ੇਸ਼ ਜੋ ਆਪਾਂ ਕਹਿ ਲਈਏ ਵੀ ਸੜੇ, ਮਤਲਬ ਗਲੇ, ਜੋ ਵੀ ਆਪਾਂ ਕਹਿ ਜਿਵੇਂ ਮਤਲਬ ਸ਼ਵ, ਮ੍ਰਿਤਕ ਲਾਸ਼ਾਂ ਸੀ ਜਿਹੜੀਆਂ, ਉਹ ਜਿਵੇਂ ਇਕੱਠੇ ਕੀਤੇ ਗਏ। ਹੁਣ ਤੁਸੀਂ ਇਹ ਦੇਖ ਲਓ ਵੀ ਸਾਡੇ ਆਉਂਦਾ ਕਹਿੰਦੇ ਭਾਰਤ ਦੀ ਤੀਜੀ ਵੱਡੀ ਬੜੀ ਤਾਕਤ, ਚੌਥੀ ਬੜੀ ਤਾਕਤ, ਵਿਸ਼ਵ ਗੁਰੂ, ਘਰ ਮੇਂ ਘੁਸ ਕੇ ਮਾਰੇ। ਇਹ ਫੁੱਦੂ ਗੱਲਾਂ ਕਰਨ ਨੂੰ ਤਾਂ ਬਥੇਰੇ ਉਹ ਨੇ, ਚੌੜੇ ਹੋ ਕੇ ਸੰਘ ਪੜਨ ਲੱਗ ਜਾਂਦੇ ਨੇ। ਇਹਨਾਂ ਦੀਆਂ ਪੁਸ਼ਪਾ ਸ਼ੀਲਾ ਸੂਲਾ ਪਤਾ ਨਹੀਂ ਕਿਹੜੀਆਂ ਨੇ, ਚਮਕੀਲਾ। ਹੁਣ ਇਹਨਾਂ ਨੇ ਇੱਕ ਬੰਦੇ ਨੂੰ ਲਾਸ਼ ਦਿੱਤੀ, ਉਹਦੇ ਵਿੱਚ ਉਹ ਅਗਲਾ ਵਾਪਸ ਕਰਨ ਆਇਆ, ਕਹਿੰਦਾ ਜੀ ਤੁਸੀਂ ਤਾਂ ਮੈਨੂੰ ਸਿਰ ਹੀ ਦੋ ਪਾ ਕੇ ਦੇ ਦਿੱਤੇ। ਆਹ ਤਾਂ ਹਾਲ ਨੇ, ਕਿੱਡੀ ਵੱਡੀ ਫੁੱਦੂ ਗੱਲ ਆ ਇਹ। ਹੁਣ ਤੁਸੀਂ ਮੰਨ ਲਓ ਆਪਣੇ ਕੋਈ ਰਿਸ਼ਤੇਦਾਰਾਂ 'ਚੋਂ ਹੁੰਦਾ ਜਾਂ ਆਪਾਂ ਹੁੰਦੇ, ਆਪਾਂ ਆਪਣੇ ਰਿਸ਼ਤੇਦਾਰ ਨੂੰ ਉੱਥੇ ਲੈਣ ਗਏ ਹਾਂ, ਘਰੇ ਆ ਕੇ ਦੇਖੀਏ ਤਾਂ ਉਹ ਮਤਲਬ ਤਬੂਤ ਦੇ ਵਿੱਚੋਂ ਨਿਕਲਣ ਦੋ ਸਿਰ। ਕਿੱਡੀ ਯਾਰ ਬੰਦੇ ਕੀ ਸੋਚਦੇ ਹੋਣਗੇ ਵੀ ਆਹ ਕਿਹਦਾ ਭੇਜਤਾ, ਜਾਂ ਫਿਰ ਜਿਹੜਾ ਆਹ ਭੇਜਿਆ ਇਹ ਵੀ ਸਾਡਾ ਭੇਜਿਆ ਕਿ ਨਹੀਂ ਭੇਜਿਆ। ਇੱਕ ਹੋਰ 12 ਬੋਡੀਜ਼ ਐਸੀਆਂ ਸੀ ਜਿਹੜੀਆਂ 55 ਜਾਣੀ ਲੋਕ ਯੂਕੇ ਦੇ ਜਾਂ ਆਪਾਂ ਕਹਿ ਲਈਏ ਇੰਗਲੈਂਡ ਕੰਨੀ ਦੇ ਸੀਗੇ, ਬਾਹਰਲੇ ਸੀ ਜਿਹੜੇ, ਉਹਨਾਂ ਦੇ ਵਿੱਚੋਂ 12 ਸ਼ਵ ਵਾਪਸ ਆ ਗਏ, ਭੇਜਤੇ ਅਗਲਿਆਂ ਨੇ। ਉਹ ਸ਼ਵ ਉਹਨਾਂ ਦੇ ਹੈ ਹੀ ਨਹੀਂ। ਇਹਨਾਂ ਨੇ ਆਪਦੇ ਹਿਸਾਬ ਨਾਲ DNA test ਕਰ ਕਰਕੇ ਭੇਜੇ ਹੋਏ ਨੇ ਉਹਨਾਂ ਦੇ। ਹੁਣ ਇਹਨਾਂ ਦੇ ਕਿਹੜੇ ਹਿਸਾਬ ਨਾਲ DNA test ਨੇ, ਕਿਹੜੇ ਦਮ 'ਤੇ ਕਹਿੰਦੇ ਨੇ ਵਿਸ਼ਵ ਗੁਰੂ ਫਲਾਨਾ? ਯਾਰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਦਿਆਂ? ਹਾਲਾਤ ਤਾਂ ਦੇਖ ਲਓ ਤੁਹਾਡੇ ਕੀ ਬਣੇ ਹੋਏ ਨੇ। ਅਗਲਾ ਕਿੰਨਾ ਮਜ਼ਾਕ ਉਡਾਉਂਦਾ ਹੋਊ ਵੀ ਆਹ ਇੰਡੀਆ ਦਾ ਸਿਸਟਮ ਆ। ਹੁਣ ਤੁਸੀਂ ਇਹ ਦੇਖ ਲਓ, ਅਗਲੇ ਉਹ ਬਾਹਰਲੇ ਦੇਸ਼ ਸੀ, ਉਹ ਵੀ ਇੰਨੇ ਵਧੀਆ ਦੇਸ਼ ਦੇ ਸੀ। ਕੋਈ ਗਰੀਬ ਗੁਰਬੇ ਦਾ ਦੇਸ਼ ਹੁੰਦਾ, ਚੱਲ ਮੰਨ ਵੀ ਲੈਂਦੇ ਆਪਾਂ ਵੀ ਭਾਈ ਇਹਨਾਂ ਨੇ ਸੀਰੀਅਸ ਨਹੀਂ ਲਈ ਗੱਲ। ਹੁਣ ਤੁਸੀਂ ਉਹਨਾਂ ਦੇ ਐਡੇ ਸੀਰੀਅਸ ਜਿਹੜੇ ਹੁਣ ਇਹਨਾਂ ਨੇ ਇੰਡੀਆ 'ਚ ਦਿੱਤੇ ਹੋਣੇ ਆ, ਜਾਂ ਜਿਹੜੇ ਉਹ 12 ਵਾਪਸ ਆਏ ਨੇ, ਜਿਹੜੇ ਉਹਨਾਂ ਦੇ ਅਸਲੀ ਨੇ, ਉਹ ਕਿਸੇ ਹੋਰ ਨੂੰ ਦੇਤੇ ਹੋਣੇ। ਅਗਲੇ ਨੇ ਸੰਸਕਾਰ ਕਰਤਾ ਹੋਵੇ ਇੰਡੀਆ 'ਚ ਜਿਹੜੇ ਰਹਿੰਦੇ ਨੇ ਆਪਣੇ ਰਸਮਾਂ ਦੇ ਨਾਲ। ਸਾਰਿਆਂ ਨੂੰ ਹੁੰਦਾ ਹੀ ਹੈ ਭਾਈ ਸਾਡਾ ਵੀ ਨਾ ਰੁਲੇ ਐਵੇਂ ਵੀ ਅਸੀਂ ਉਹਨੂੰ ਆਪਦਾ ਅੰਤਿਮ ਰਸਮਾਂ ਦੇ ਨਾਲ ਵਿਦਾ ਕਰ ਦਈਏ। ਪਰ ਇਹਨਾਂ ਨੇ ਇਹ ਕਿੱਡੀ ਵੱਡੀ ਸੋਚਣ ਵਾਲੀ ਗੱਲ ਆ ਇੱਕ, ਇਹ ਇਨਸਾਨੀਅਤ ਦੇ ਕਿੰਨਾ ਇਹਨਾਂ ਨੇ ਖਿਲਵਾੜ ਕਰ ਰਹੇ ਨੇ ਇਹ। ਇਹਦਾ ਮਤਲਬ ਉਹਨਾਂ ਨੂੰ ਜਾਨਵਰਾਂ ਵਾਂਗੂ ਟਰੀਟ ਕੀਤਾ ਇਹਨਾਂ ਨੇ ਉਹਨਾਂ ਮਤਲਬ ਲਾਸ਼ਾਂ ਦੇ ਨਾਲ। ਯਾਰ 12 ਬੋਡੀ ਉਹਨਾਂ ਨੇ ਇਹਨਾਂ ਦੀ DNA test ਰਿਪੋਰਟਾਂ ਨਾਲ ਭੇਜੀਆਂ ਹੋਈਆਂ ਸੀ। ਉਹਨਾਂ ਨੂੰ ਪਤਾ ਸੀਗਾ ਅਗਲਿਆਂ ਨੂੰ ਵੀ ਦੇਖੋ, ਉਹ ਅਗਲੇ ਕਹਿੰਦੇ ਹੀ ਹੋਣੇ ਆ ਵੀ ਇਸ ਤੋਂ ਪਹਿਲਾਂ ਹੀ ਕਹਿੰਦੇ ਸੀ ਵੀ ਇਹਨਾਂ ਦੀਆਂ ਰਿਪੋਰਟਾਂ ਗਲਤ ਹੋਣੀਆਂ, ਤਾਂ ਹੀ ਕੀਤਾ ਨਾ। ਉਹਨਾਂ ਨੂੰ ਸ਼ੱਕ ਹੋਊਗਾ ਜੀ ਵੀ ਹਾਂ ਇਹ ਗਲਤ ਆ, ਜਾਂ ਹੋ ਸਕਦਾ ਕਿਸੇ ਨੇ ਨਾ ਕੀਤਾ ਹੋਵੇ, ਉਹਨਾਂ ਨੇ ਉੱਦਾਂ ਹੀ ਦਫਨਾ ਤਾ ਹੋਵੇ ਵਿਚਾਰਿਆਂ ਨੇ ਕਿਸੇ ਨੇ ਉੱਧਰ ਵੀ। ਹੁਣ ਉਹ 12 ਤਾਂ ਵਾਪਸ ਆ ਗਏ, ਭੇਜ ਤੇ ਪਤਾ ਨਹੀਂ ਭੇਜਣੇ ਆ ਜਿਹੜੇ ਹੁਣ। ਇਹ ਕਿਸੇ ਦੇ ਟੀਵੀ ਟੂਵੀ ਮੀਡੀਆ 'ਤੇ ਕੁਛ ਮਤਲਬ ਰੌਲਾ ਰੱਪਾ ਹੈ ਹੀ ਨਹੀਂ ਨਾ ਸੋਸ਼ਲ ਮੀਡੀਆ 'ਤੇ ਵੀ ਮੈਂ ਕੋਈ ਖਾਸ ਵੀਡੀਓ ਨਹੀਂ ਦੇਖੀ ਕਿਸੇ ਦੀ। ਊਂ ਜੇ ਇੱਥੇ ਕੋਈ ਪੰਜਾਬੀ ਪੰਜਾਬ 'ਚ ਘਟਨਾ ਹੋਈ ਹੁੰਦੀ ਤਾਂ ਨਾ ਸੰਘ ਪਾੜ ਪਾੜ, ਆਏ ਦੇਖੋ ਪੰਜਾਬੀ ਐਸੇ, ਦੇਖੋ ਖਾਲਿਸਤਾਨੀ ਐਸੇ। ਪੰਜਾਬੀ ਦੇ ਤਾਂ ਪੱਗ ਦੇਖ ਕੇ ਖਾਲਿਸਤਾਨੀ ਠੱਪਾ ਲਾ ਦਿੰਦੇ ਨੇ। ਖਾਲਸੇ ਹੈਗੇ ਹਾਂ ਅਸੀਂ, ਸਾਡੇ ਗੁਰੂ ਨੇ ਥਾਪਿਆ ਹੋਇਆ ਸਾਨੂੰ, ਇਹਦੇ ਵਿੱਚ ਸ਼ਰਮ ਵਾਲੀ ਵੀ ਕੋਈ ਗੱਲ ਨਹੀਂ ਗੱਲ। ਪਰ ਇਹ ਜਿਹੜੇ ਨੈਰੇਟਿਵ ਨਾਲ ਇਹ ਕਹਿੰਦੇ ਨੇ ਖਾਲਿਸਤਾਨੀ, ਉਹ ਗਲਤ ਆ। ਇਹ ਖਾਲਿਸਤਾਨੀ ਅੱਤਵਾਦ ਦੇ ਨਾਲ ਬਰਾਬਰ ਸਮਝਦੇ ਨੇ। ਅੱਵਲ ਤਾਂ ਇਹ ਖਾਲਿਸਤਾਨੀ ਹੁਣ ਕਹਿਣੋਂ ਹੀ ਹਟ ਗਏ ਜ਼ਿਆਦਾਤਰ। ਇਹ ਹੁਣ ਅੱਤਵਾਦੀ ਹੀ ਕਹਿੰਦੇ ਨੇ ਸਿੱਧੇ, ਸਿੱਖ ਅੱਤਵਾਦੀ, ਖਾਲਿਸਤਾਨੀ ਅੱਤਵਾਦੀ, ਨਾਲ ਅੱਤਵਾਦੀ ਜ਼ਰੂਰ ਲਾਉਣਗੇ। ਆਤੰਕਵਾਦੀ ਖਾਲਿਸਤਾਨੀ, ਆਤੰਕਵਾਦੀ ਖਾਲਿਸਤਾਨੀ ਐਂ ਕਹਿਣਗੇ, ਪਹਿਲਾਂ ਆਤੰਕਵਾਦੀ ਕਹਿਣਗੇ। ਇਹ ਇੱਕ ਸੋਚ ਹੁੰਦੀ ਆ ਵੀ ਜਿਹੜੀ ਚੀਜ਼ ਨੂੰ ਆਪਾਂ ਜ਼ਿਆਦਾ ਵਾਰ ਕਵਾਂਗੇ ਉਹ ਚੀਜ਼ ਨੂੰ, ਜਾਂ ਜਿਹੜੀ ਚੀਜ਼ ਨੂੰ ਆਪਾਂ ਨਾਂ ਨਹੀਂ ਲਵਾਂਗੇ ਉਹਦਾ ਚੀਜ਼ ਦਾ ਪ੍ਰਚਾਰ ਹੁੰਦਾ। ਜਿਹੜਾ ਵਾਰ ਵਾਰ ਕਵਾਂਗੇ ਜਿਹੜੀ ਚੀਜ਼ ਨੂੰ ਆਪਾਂ ਨਾ, ਜੇ ਕਿਸੇ ਚੀਜ਼ ਦਾ ਨਾਂ ਲੈਣੋਂ ਹਟ ਜਾਂਗੇ, ਉਹ ਚੀਜ਼ ਕਹਿੰਦੇ ਹੌਲੀ ਹੌਲੀ ਖਤਮ ਹੋ ਜਾਂਦੀ ਹੁੰਦੀ ਹੈ।
ਇਸੇ ਲਈ ਮੈਂ ਆਪਣਾ ਸਾਰੇ ਵੀਰਾਂ ਭੈਣਾਂ ਨੂੰ ਕਹਿਣਾ ਵੀ ਆਪਣਾ ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਆ ਸਾਨੂੰ। ਜੇ ਅਸੀਂ ਆਪਣੇ ਇਤਿਹਾਸ ਨੂੰ ਜਾਣਾਂਗੇ ਤਾਂ ਹੀ ਸਾਨੂੰ ਯਾਦ ਰਹੂ, ਤਾਂ ਹੀ ਸਾਨੂੰ ਪਤਾ ਲੱਗੂ ਵੀ ਸਾਡੇ ਗੁਰੂਆਂ ਨੇ ਸਾਨੂੰ ਕਿਹੜਾ ਕਿਹਾ, ਕੀ ਕਦਮ ਚੱਕਣ ਨੂੰ ਕਿਹਾ ਜਾਂ ਕਿਹੜੇ ਰਾਹਾਂ 'ਤੇ ਚੱਲਣ ਨੂੰ ਕਿਹਾ ਹੋਇਆ। ਪਰ ਇਹਨਾਂ ਨੇ ਹੁਣ ਜਿਹੜੀ ਆਹ ਗੱਲ ਕਰੀ ਹੋਈ ਆ, 270 ਤੋਂ ਵੱਧ ਉੱਥੇ ਵਿੱਚ ਮਰੇ ਸੀ, 242 'ਚ 41 ਤਾਂ ਪਲੇਨ ਕ੍ਰੈਸ਼ ਦੇ ਵਿੱਚ ਹੀ ਮਰ ਗਏ ਸੀ। ਪਰ 200 ਜਾਣੀ 70 ਤੋਂ ਵੱਧ ਹੋ ਗਈਆਂ ਸੀ ਮੌਤਾਂ, ਕਿਉਂਕਿ ਜਿਹੜੇ ਉੱਪਰ ਡਿੱਗੇ ਸੀ, ਜਿੱਥੇ ਉਹ ਹੋਸਟਲ ਸੀਗਾ ਕੋਈ ਡਾਕਟਰਾਂ ਡੂਕਟਰਾਂ ਵਾਲਿਆਂ ਨੇ ਬਣਾਇਆ ਹੋਇਆ ਆਪਦਾ, ਉੱਥੇ ਵੀ ਉਹ ਮਰ ਗਏ ਸੀ ਬਹੁਤ। ਉਹਨਾਂ ਬਾਰੇ ਵੀ ਇਹਨਾਂ ਨੇ ਕੋਈ ਰਿਪੋਰਟ ਨਹੀਂ ਪੇਸ਼ ਕਰੀ ਕਦੇ ਵੀ ਹਾਂ ਵੀ ਉਹਨਾਂ ਕਿੰਨੇ ਮਰੇ, ਕੀ ਹੋਇਆ ਉੱਥੇ। ਫਿਰ ਉਸ ਤੋਂ ਬਾਅਦ ਬਹੁਤ ਬੜਾ ਧਮਾਕਾ ਹੋਇਆ। ਧਮਾਕੇ ਦੇ ਕਰਕੇ ਪੈਟਰੋਲ ਪੂਰਾ ਫੁੱਲ ਭਰਿਆ ਹੋਇਆ ਸੀ, ਕਿਉਂਕਿ ਜਹਾਜ਼ ਦੇ ਵਿੱਚ ਬਹੁਤ ਜ਼ਿਆਦਾ ਪੈਟਰੋਲ ਹੁੰਦਾ ਵਾ। ਉਹਦਾ ਰੂਟ ਵੀ ਬਹੁਤ ਲੰਬਾ ਸੀ ਕਹਿੰਦੇ, ਇਸ ਲਈ ਪੈਟਰੋਲ ਬਹੁਤ ਜ਼ਿਆਦਾ ਸੀ ਅਤੇ ਉਹ ਸਾਰਾ ਹੀ ਪੈਟਰੋਲ ਧਮਾਕਾ ਹੋ ਗਿਆ, ਇੱਕ ਲੱਖ ਬੰਬ ਬਣ ਗਿਆ। ਇਸ ਕਰਕੇ ਸ਼ਵ ਕੋਈ ਕਿਸੇ ਦਾ ਕਿੱਧਰ ਹੋ ਗਿਆ, ਕੋਈ ਮਤਲਬ ਕਿਸੇ ਦੀ ਲੱਤ, ਕਿਸੇ ਦੀ ਬਾਂਹ, ਕਿਸੇ ਨੇ ਇਹਨਾਂ ਨੇ ਇੱਦਾਂ ਭੇਜਤੀ ਵੀ ਲੱਤ ਹੈ ਨਹੀਂ ਗੀ ਜਾਂ ਬਾਂਹ ਕਿਸੇ ਦੀ ਹੋਰ ਦੀ ਆ। ਇੱਦਾਂ ਇਹਨਾਂ ਨੇ DNA test ਜਿਹੜੇ ਹੋਏ ਨੇ ਅਗਲਿਆਂ ਨੇ ਉਹ ਕਰਕੇ ਭੇਜਤੇ ਵਾਪਸ। ਅਤੇ ਬਾਕੀ ਹੁਣ ਜਿਹੜੇ ਇਹਨਾਂ ਨੇ ਇੱਧਰ ਭੇਜੇ ਹੋਣੇ ਆ, ਉਹ ਸੋਚੋ ਤੁਸੀਂ ਹੁਣ ਉਹਨੂੰ ਕੀ ਜਵਾਬ ਦੇਣਗੇ ਇਹ। ਜਾਂ ਹੁਣ ਜਿਹੜੇ ਬਾਹਰਲੇ ਅੰਗਰੇਜ਼ ਨੇ, ਜੇ ਮੰਨ ਲਾ ਉਹਨਾਂ ਦੀ ਅਸਲੀ ਬਾਡੀ ਤਾਂ ਮਤਲਬ ਉਹ ਹੋ ਗਈ, ਉਹਨਾਂ ਨੇ ਇੱਥੇ ਕਿਸੇ ਨੂੰ ਦੇਤੀ ਹੋਣੀ ਇੰਡੀਆ ਵਾਲਿਆਂ ਨੂੰ, ਉਹਨਾਂ ਨੇ ਸੰਸਕਾਰ ਕਰਤਾ ਹੋਣਾ। ਹੁਣ ਉਹ ਬਾਹਰਲਿਆਂ ਨੂੰ ਕੀ ਦੇਣਗੇ ਯਾਰ? ਜਾਂ ਜਿਹਦੇ ਦੋ ਸਿਰ ਆ ਗਏ, ਉਹ ਕਿਹਦਾ ਸਿਰ ਸੀ, ਉਹਦੀ ਬਾਡੀ ਕਿੱਥੇ ਆ? ਇਹ ਗੱਲਾਂ ਸੋਚਣ ਵਾਲੀਆਂ ਨੇ ਯਾਰ। ਇਹ ਕਿਵੇਂ ਮਤਲਬ ਕੁੱਤਿਆਂ ਬਿੱਲਿਆਂ ਵਾਲਾ ਵਿਵਹਾਰ ਕਰ ਰਹੇ ਆ, ਮੱਝਾਂ ਗਾਵਾਂ ਜਿਵੇਂ ਮਰ ਜਾਂਦੀਆਂ ਨੇ, ਬੁੱਚੜਖਾਨੇ ਸਿੱਟੇ ਹੁੰਦੇ ਨੇ ਅਗਲੇ, ਉਹ ਕੰਮ ਕਰਿਆ ਹੋਇਆ ਉਹਨਾਂ ਨੇ ਤਾਂ। ਇਹ ਆ ਵਿਸ਼ਵ ਗੁਰੂ ਦੀ ਸੱਚਾਈ। ਵਿਸ਼ਵ ਗੁਰੂ, ਵਿਸ਼ਵ ਗੁਰੂ, ਸ਼ਰਮ ਤਾਂ ਨਹੀਂ ਆਉਂਦੀ ਯਾਰ ਤੁਹਾਨੂੰ ਐਂ ਕਹਿੰਦਿਆਂ ਨੂੰ? ਮਾੜਾ ਮੋਟਾ ਹਾਲਾਤ ਤਾਂ ਦੇਖੋ, GDP ਕਿੱਥੇ ਆ ਸਾਡੀ, ਬੇਰੁਜ਼ਗਾਰੀ ਕਿੱਥੇ ਆ ਸਾਡੀ। 40 ਕਰੋੜ ਤੋਂ ਵੱਧ ਲੋਕ ਹਰ ਰੋਜ਼ ਭੁੱਖੇ ਸੌਂਦੇ ਨੇ, ਜਿਨ੍ਹਾਂ ਕੋਲ ਰੋਟੀ ਦਾ ਹੱਲ ਵੀ ਨਹੀਂ ਹੈਗਾ ਵਿਚਾਰਿਆਂ ਕੋਲ। ਵਿਸ਼ਵ ਗੁਰੂ, ਵਿਸ਼ਵ ਗੁਰੂ, ਚੌਥੀ ਬੜੀ ਤਾਕਤ। ਤੁਹਾਡੇ ਜਿਹੜੇ ਵਿਚਾਰੇ ਲੋਕ ਨੇ, ਉਹਨਾਂ ਦੇ ਢਿੱਡਾਂ 'ਚ ਤਾਕਤ ਨਹੀਂ ਹੈਗੀ ਰੋਟੀ ਖਾਣ ਜੋਗੀ, ਵਿਚਾਰਿਆਂ ਨੂੰ ਤਾਕਤ ਉਹਨਾਂ ਨੂੰ ਤਾਂ ਪਾ ਦਿਓ ਪਹਿਲਾਂ। ਚੌਥੀ ਬੜੀ ਤਾਕਤ, ਵਿੱਚ ਬਗਲੂ, ਵਿੱਚ ਬਗਲੂ। ਬਾਕੀ ਧੰਨਵਾਦ ਜੀ, ਕੋਈ ਗਲਤ ਸ਼ਬਦ ਹੋਵੇ ਤਾਂ ਮਾਫ ਕਰਿਓ ਜੀ। ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਵਧੀਆ ਲੱਗੀ ਤਾਂ, ਜੇ ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ ਜੀ। ਧੰਨਵਾਦ।